ਮੈਨੂੰ ਇਹ ਸੀ ਵੀ ਉਹਨਾਂ ਘਰ ਪ੍ਰਾਹੁਣੇ ਆਏ ਸੀ।
ਨਹੀਂ, ਪ੍ਰਾਹੁਣੇ ਤਾਂ ਪਰਸੋਂ ਦੇ ਚਲ ਗਏ ਆ, ਤੇ ਪ੍ਰਾਹੁਣੇ ਵਾਲੀ ਵੇਂਦੇ ਰਹੀਏ, ਗੱਲ ਕਰੀਏ ਹੀ ਨਾ। ਮੇਰਾ ਇਰਾਦਾ ਤੁਹਾਡਾ ਵੀ ਨਹੀਂ ਜੀ ਕਰਨ ਡਿਆ ਗੱਲ ਕਰਨ ਨੂੰ।
ਉਹ ਨਹੀਂ ਨਹੀਂ, ਦਿਲ ਤੇ ਮੇਰਾ ਕਰਨ ਡਿਆ ਵਾ, ਮੇਰਾ ਇਰਾਦਾ ਨੂੰ ਘਰ ਨਾ ਸੱਦ ਲਈਏ।
ਉਹ ਡੈਡੀ ਬੁਲਾਉਂਦੇ, ਮੈਂ ਤਾਂ ਆਇਆ ਯਾਰ।
ਤਾਇਆ ਜੀ ਬੁਲਾਉਂਦੇ?
ਆਹੋ।
ਕੰਮ ਹੀ?
ਵੇਖ ਲਵਲੀ, ਤੂੰ ਵੀ ਸਿਆਣਾ ਹੋਇਆ ਵਾ। ਰੌਲਾ ਰੱਪਾ ਪਾਵਾਂਗੇ ਨਾ, ਦੋਵਾਂ ਘਰਾਂ ਦੀ ਆਪਣੀ ਬੇਇੱਜ਼ਤੀ ਹੋਣੀ ਆ। ਭੂਆ ਤੇ ਆਪਣੇ ਪਿੰਡ ਚਲ ਗਈ। ਅਕਸਰ ਲੋੜ ਵੇਲੇ ਅਸੀਂ ਤੇਰੇ ਕੰਮ ਆਉਣਾ ਵਾ। ਇਹਦੇ ਵਿੱਚ ਅਸੀਂ ਨਜਾਇਜ਼ ਗੱਲ ਕੋਈ ਨਹੀਂ ਕਰਨ ਦੇ। ਜੋ ਤੇਰਾ ਹਿੱਸਾ ਬਣਦਾ ਪੈਲੀ ਦਾ ਤੈਨੂੰ ਦਿੱਤਾ, ਜੋ ਸਾਡਾ ਬਣਦਾ ਅਸੀਂ ਲਿਆ।
ਹਾਂਜੀ।
ਹੁਣ
ਪਰ ਇਹ ਆ ਵੀ ਤੁਸੀਂ ਮਾੜਾ ਜਿਹਾ ਤਾਈ ਨੂੰ ਸਮਝਾਇਓ, ਜੇ 2 ਸਾਲ ਨਿਕਲ ਜਾਣ ਤੇ ਚੱਲ ਵਧੀਆ ਵਾ।
ਕੋਈ ਗੱਲ ਨਹੀਂ, ਇੰਨਾ ਕਹਿਣ ਡਿਆ ਨਾ, ਮੈਂ ਗੱਲ ਕਰਕੇ ਵੇਖ ਲੈਣਾ ਡੈਡੀ ਨਾਲ।
ਫਿਰ ਏਦਾਂ ਕਰਦੇ ਆ, ਤੇਰਾ ਹਿੱਸਾ ਲਵਲੀ ਨੂੰ ਦੇ ਦਿੰਨੇ ਆ।
ਉਹ ਮੰਮੀ, ਉਹ ਨਹੀਂ ਗੱਲ, ਇੱਕੋ ਹੀ ਗੱਲ ਲੈ ਕੇ ਬੈਠੇ ਹੋ ਤੁਸੀਂ, ਜੇ ਮੈਂ ਗੱਲ ਕਰ ਹੀ ਦਿੱਤੀ ਹੈ ਤੇ।
ਤੂੰ ਕਿਉਂ ਗੱਲ ਕਰਦੀ ਜਦੋਂ ਅਸੀਂ ਹੈਗੇ ਦੋਵੇਂ ਜਾਣੇ ਗੱਲ ਕਰਨ ਵਾਲੇ?